ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਨਾਗ ਪੰਚਮੀ ਦਾ ਇੱਕ ਸਿੰਪਲ ਤੇ ਸਰਲ ਜਿਹਾ ਉਪਾਅ ਲੈ ਕੇ ਆਏ ਹਾਂ ਤੇ ਅੱਜ ਦਾ ਦਿਨ ਹੈ ਜਿਹੜਾ ਇਸ ਉਪਾਅ ਨੂੰ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਇਹ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਕੋਈ ਚੱਲ ਰਿਹਾ ਵਿਆਹ ਦੋਸ਼, ਕੁੰਡਲੀ ਦੋਸ਼, ਕਹਿਣ ਦਾ ਭਾਵ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਜਿਹੜੀ, ਉਹ ਤੁਰੰਤ ਹੀ ਦੂਰ ਹੋ ਜਾਵੇਗੀ। ਇਸ ਦੇ ਨਾਲ ਨਾਲ ਤੁਹਾਡੇ ਬੱਚਿਆਂ ਦੇ ਵਿਆਹ ਦਾ ਦੋਸ਼ ਤਾਂ ਠੀਕ ਹੋਵੇਗਾ ਹੀ ਹੋਵੇਗਾ ਤੇ ਜਿਹੜੇ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ, ਮੁਸ਼ਕਲ ਚੱਲਦੀ ਰਹਿੰਦੀ ਏ, ਜਿਸ ਕਰਕੇ ਸਾਨੂੰ ਕਈ ਤਰ੍ਹਾਂ ਦੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪੈਂਦਾ ਏ ਤੇ ਜੇਕਰ ਸਾਨੂੰ ਕਈ ਵਾਰ ਪਤਾ ਨਹੀਂ ਲੱਗਦਾ ਕਿ ਸਾਡੇ ਘਰ ਦੇ ਵਿੱਚ ਇਹ ਸਭ ਪਰੇਸ਼ਾਨੀਆਂ ਆ ਕਿਉਂ ਰਹੀਆਂ ਨੇ ਤੇ ਸਾਡੇ ਘਰ ਦੇ ਵਿੱਚ ਕਈ ਵਾਰ ਵਾਸਤੂ ਦੋਸ਼ ਹੁੰਦਾ ਹੈ। ਵਾਸਤੂ ਦੋਸ਼ ਕਰਕੇ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਜੇਕਰ ਤੁਸੀਂ ਇਹ ਉਪਾਅ ਕਰੋਗੇ, ਇਹ ਉਪਾਅ ਕਰਨ ਦੇ ਨਾਲ ਬੱਚਿਆਂ ਦੇ ਵਿਆਹ ਦਾ ਯੋਗ ਵੀ ਬਣੇਗਾ ਤੇ ਤੁਹਾਡੇ ਘਰ ਦਾ ਵਾਸਤੂ ਦੋਸ਼ ਵੀ ਠੀਕ ਹੋ ਜਾਵੇਗਾ। ਤੇ ਇਸ ਦੇ ਨਾਲ ਨਾਲ ਕਈ ਵਾਰ ਸਾਡੇ ਘਰ ਦੇ ਵਿੱਚ ਜਿਹੜੇ ਮੰਗਲ ਕਾਰਿਆ ਹੁੰਦੇ ਆ, ਉਹ ਵੀ ਰੁਕ ਜਾਂਦੇ ਆ, ਜਿਸ ਕਰਕੇ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਬੱਚਿਆਂ ਦੇ ਵਿਆਹ ਦੇ ਸ਼ਾਦੀ ਦੇ ਵਿੱਚ ਕਿਉਂ ਰੁਕਾਵਟ ਆ ਰਹੀ ਹੈ। ਅੱਜ ਦੇ ਦਿਨ ਤੁਸੀਂ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਿਓ ਤੇ ਤੁਹਾਡੀਆਂ ਸਾਰੀਆਂ ਹੀ ਮੁਸ਼ਕਲਾਂ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਮਾਤਾ ਜੀ ਕਰਨ ਆਪਣੇ ਬੱਚਿਆਂ ਦੇ ਵਿਆਹ ਦੇ ਲਈ। ਅਗਰ ਮਾਂ ਨਹੀਂ ਕਰ ਸਕਦੀ ਕਿਸੇ ਪ੍ਰੋਬਲਮ ਦੇ ਕਰਕੇ, ਤਾਂ ਬੱਚੇ ਖੁਦ ਵੀ ਇਹ ਉਪਾਅ ਕਰ ਸਕਦੇ ਨੇ। ਤੇ ਇਸ ਉਪਾਅ ਨੂੰ ਕਰਨਾ ਕਿਵੇਂ ਹੈ, ਇਹ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਅੱਜ ਇਹ ਉਪਾਅ ਕਰਨ ਦੇ ਲਈ ਤੁਹਾਡੇ ਘਰ ਦੇ ਵਿੱਚ ਜੇਕਰ ਭਗਵਾਨ ਭੋਲੇਨਾਥ ਦਾ ਕੋਈ ਵੀ ਚਿੱਤਰ ਹੋਵੇ ਜਾਂ ਕੋਈ ਵੀ ਤਸਵੀਰ ਜਾਂ ਮੂਰਤੀ ਹੋਵੇ, ਇਸ ਤੋਂ ਇਲਾਵਾ ਜਾਂ ਫਿਰ ਤੁਹਾਡੇ ਘਰ ਦੇ ਵਿੱਚ ਛੋਟਾ ਜਿਹਾ ਸ਼ਿਵਲਿੰਗ ਹੋਵੇ ਜਿਸ ਦੇ ਉੱਪਰ ਛੋਟੇ ਜਿਹੇ ਨਾਗ ਦੇਵਤਾ ਲੱਗੇ ਹੋਣ, ਤਾਂ ਤੁਸੀਂ ਆਪਣੇ ਘਰ ਦੇ ਵਿੱਚ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਤੇ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਸੀਂ ਆਪਣਾ ਇਸ਼ਨਾਨ ਕਰਕੇ ਨਹਾ ਧੋ ਕੇ ਬੈਠ ਜਾਣਾ ਹੈ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਦੇਸੀ ਘਿਓ ਦਾ ਇੱਕ ਦੀਵਾ ਤੁਸੀਂ ਤਿਆਰ ਕਰਨਾ ਹੈ ਤੇ ਉਸ ਦੀਵੇ ਨੂੰ ਤੁਸੀਂ ਜਗਾਉਣਾ ਹੈ।
ਇਸ ਤੋਂ ਬਾਅਦ ਦੇ ਵਿੱਚ ਉਪਾਅ ਨੂੰ ਕਰਨ ਦੇ ਲਈ ਕਿਹੜੀ-ਕਿਹੜੀ ਚੀਜ਼ ਚਾਹੀਦੀ ਹੈ? ਦੋ ਚੀਜ਼ਾਂ ਤਾਂ ਜਿਵੇਂ ਕਿ ਤੁਸੀਂ ਜਾਣ ਹੀ ਚੁੱਕੇ ਹੋ, ਚੀਨੀ ਤੇ ਘਿਓ। ਚੀਨੀ ਤੇ ਘਿਓ ਬਿਲਕੁਲ ਤੁਸੀਂ ਥੋੜਾ ਥੋੜਾ ਲੈਣਾ ਹੈ, ਜਿਵੇਂ ਕਿ ਅੱਧਾ ਚਮਚ ਤੁਸੀਂ ਚੀਨੀ ਲੈ ਲਓ ਤੇ ਅੱਧਾ ਚਮਚ ਤੁਸੀਂ ਘਿਓ ਲੈ ਲਓ। ਇਸੇ ਤਰੀਕੇ ਦੇ ਨਾਲ ਤੁਸੀਂ ਇੱਕ ਕਟੋਰੀ ਲੈਣੀ ਹੈ ਤੇ ਕਟੋਰੀ ਦੇ ਵਿੱਚ ਤੁਸੀਂ ਅੱਧਾ ਚਮਚ ਚੀਨੀ ਪਾਉਣੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਪਾਉਣਾ ਹੈ ਅੱਧਾ ਚਮਚ ਘਿਓ। ਇਹ ਦੋ ਚੀਜ਼ਾਂ ਨੂੰ ਤੁਸੀਂ ਕਟੋਰੀ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ ਇੱਕ ਚਮਚ ਤੁਸੀਂ ਲੈਣਾ ਦੁੱਧ, ਤੇ ਜਿਹੜਾ ਦੁੱਧ ਤੁਸੀਂ ਲੈਣਾ ਹੈ ਉਹ ਕੱਚਾ ਹੋਣਾ ਚਾਹੀਦਾ, ਗਰਮ ਉਬਾਲੀ ਵਾਲਾ ਨਹੀਂ ਹੋਣਾ ਚਾਹੀਦਾ। ਇੱਕ ਚਮਚ ਤੁਸੀਂ ਕੱਚਾ ਦੁੱਧ ਲੈ ਕੇ ਜਿਹੜੀ ਚੀਨੀ ਵਾਲੀ ਕਟੋਰੀ ਹੋਵੇਗੀ ਘਿਓ ਵਾਲੀ, ਉਸੇ ਵਿੱਚ ਹੀ ਤੁਸੀਂ ਇੱਕ ਚਮਚ ਦੁੱਧ ਦਾ ਪਾ ਲੈਣਾ ਹੈ। ਤੇ ਇਸੇ ਤਰੀਕੇ ਦੇ ਨਾਲ ਇਹਨਾਂ ਤਿੰਨੇ ਚੀਜ਼ਾਂ ਨੂੰ ਕਟੋਰੀ ਦੇ ਵਿੱਚ ਪਾਉਣ ਤੋਂ ਬਾਅਦ ਘੋਲ ਕੇ ਇੱਕ ਪੇਸਟ ਤੁਸੀਂ ਤਿਆਰ ਕਰ ਲੈਣਾ ਤੇ ਪੇਸਟ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਇੱਕ ਤੁਸੀਂ ਲੋਟਾ ਜਲ ਦਾ ਲੈ ਲੈਣਾ। ਲੈਣ ਤੋਂ ਬਾਅਦ ਦੇ ਵਿੱਚ ਤੁਸੀਂ ਸਭ ਤੋਂ ਪਹਿਲਾਂ ਭਗਵਾਨ ਭੋਲੇਨਾਥ ਜੀ ਨੂੰ ਅਭਿਸ਼ੇਕ ਕਰਨਾ ਹੈ ਕਿ ਜਿਵੇਂ ਸਭ ਤੋਂ ਪਹਿਲਾਂ ਤੁਸੀਂ ਦੁੱਧ ਅਰਪਿਤ ਕਰਨਾ ਹੈ। ਇਸ ਤੋਂ ਇਲਾਵਾ ਤੁਸੀਂ ਹੋਰ ਚੀਜ਼ਾਂ ਵੀ ਜੋ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਭਗਵਾਨ ਨੂੰ ਅਰਪਿਤ ਹੋ ਸਕਦੀਆਂ ਨੇ, ਉਹਨਾਂ ਦੇ ਵਿੱਚੋਂ ਵੀ ਅਗਰ ਤੁਸੀਂ ਕੋਈ ਚੀਜ਼ ਅਰਪਿਤ ਕਰਨਾ ਚਾਹੁੰਦੇ ਹੋ ਉਹ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਉਸ ਸਮੇਂ ਦੁੱਧ ਨਾ ਵੀ ਹੋਵੇ ਤਾਂ ਤੁਸੀਂ ਜਲ ਦਾ ਅਭਿਸ਼ੇਕ ਵੀ ਭੋਲੇਨਾਥ ਜੀ ਨੂੰ ਕਰ ਸਕਦੇ ਹੋ। ਪਰ ਲੇਕਿਨ ਉਪਾਅ ਕਰਦੇ ਸਮੇਂ ਸਭ ਤੋਂ ਪਹਿਲਾਂ ਸ਼ੁਰੂਆਤ ਤੁਸੀਂ ਭੋਲੇਨਾਥ ਜੀ ਤੋਂ ਹੀ ਕਰਨੀ ਹੋਵੇਗੀ ਤੇ ਉਹਨਾਂ ਦੀ ਪਾਠ ਪੂਜਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨਾਗ ਦੇਵਤਾ ਦੀ ਪੂਜਾ ਕਰਨੀ ਹੈ। ਇਸੇ ਤਰੀਕੇ ਦੇ ਨਾਲ ਹੁਣ ਤੁਸੀਂ ਕੀ ਕਰਨਾ, ਜਿਹੜਾ ਤੁਸੀਂ ਇੱਕ ਘੋਲ ਤਿਆਰ ਕੀਤਾ ਸੀ ਚੀਨੀ, ਘਿਓ ਤੇ ਦੁੱਧ ਦਾ, ਉਸ ਦਾ ਤੁਸੀਂ ਇੱਕ ਛਿੱਟਾ ਨਾਗ ਦੇਵਤਾ ਤੇ ਤੁਸੀਂ ਕਰਨਾ ਹੈ। ਜੇਕਰ ਤੁਹਾਡੇ ਕੋਲ ਕੋਈ ਚਿੱਤਰ ਹੈ ਤਾਂ ਉਸ ਤੇ ਨਾਗ ਦੇਵਤਾ ਦਿਖਾਈ ਦੇ ਰਹੇ ਹੈ, ਤੁਸੀਂ ਉੱਥੇ ਵੀ ਛਿੱਟਾ ਦੇ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਜੇਕਰ ਛੋਟੇ ਨਾਗ ਦੇਵਤਾ ਹੋਣ ਜੋ ਕਿ ਛੋਟੇ ਸ਼ਿਵਲਿੰਗ ਤੇ ਲੱਗੇ ਹੋਣਗੇ ਤਾਂ ਤੁਸੀਂ ਥੋੜਾ ਜਿਹਾ ਦੁੱਧ ਇਹ ਲੈ ਕੇ ਉੱਥੇ ਤੁਸੀਂ ਅਰਪਿਤ ਕਰ ਸਕਦੇ ਹੋ, ਅਭਿਸ਼ੇਕ ਕਰ ਸਕਦੇ ਹੋ ਆਪਣੇ ਹੱਥ ਦੇ ਵਿੱਚ ਥੋੜਾ ਜਿਹਾ ਦੁੱਧ ਲੈ ਕੇ। ਇਸੇ ਤਰੀਕੇ ਦੇ ਨਾਲ ਦੁੱਧ ਅਭਿਸ਼ੇਕ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ 2 ਤੋਂ 3 ਚੀਜ਼ਾਂ ਨੂੰ ਹੋਰ ਅਰਪਿਤ ਕਰਨਾ ਹੋਵੇਗਾ। ਇਸੇ ਤਰੀਕੇ ਦੇ ਨਾਲ ਭੋਲੇਨਾਥ ਜੀ ਨੂੰ ਹਲਦੀ ਹੈ ਜਿਹੜੀ ਉਹ ਨਹੀਂ ਅਰਪਿਤ ਕੀਤੀ ਜਾਂਦੀ, ਪਰ ਜੋ ਨਾਗ ਦੇਵਤਾ ਨੇ ਉਹਨਾਂ ਨੂੰ ਤੁਸੀਂ ਹਲਦੀ ਤੇ ਇਸ ਦੇ ਨਾਲ ਨਾਲ ਰੌਲੀ, ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਇੱਕ ਪੇਸਟ ਜਿਹਾ ਤੁਸੀਂ ਤਿਆਰ ਕਰ ਲੈਣਾ ਹੈ। ਜਿਵੇਂ ਕਿ ਇੱਕ ਮਿਕਸ ਕਰਕੇ ਘੋਲ ਤਿਆਰ ਕਰ ਲੈਣਾ ਹੈ ਤੇ ਉਹ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨਾਗ ਦੇਵਤਾ ਨੂੰ ਅਰਪਿਤ ਕਰਨਾ ਹੈ।
ਇਸ ਤੋਂ ਬਾਅਦ ਦੇ ਵਿੱਚ ਤੁਸੀਂ ਥੋੜੇ ਜਿਹੇ ਇੱਕ ਚੁਟਕੀ ਚੌਲ ਲੈ ਲੈਣੇ ਨੇ, ਜਿਹੜੇ ਕਿ ਤੁਸੀਂ ਨਾਗ ਦੇਵਤਾ ਨੂੰ ਅਰਪਿਤ ਕਰਨੇ ਨੇ। ਇਸ ਤੋਂ ਇਲਾਵਾ ਉਪਾਅ ਕਰਨ ਤੋਂ ਪਹਿਲਾਂ ਤੁਸੀਂ ਆਪਣੇ ਕੋਲ ਇੱਕ ਬੇਲ ਪੱਤਰ ਵੀ ਰੱਖਣਾ ਹੈ। ਇਸੇ ਤਰੀਕੇ ਦੇ ਨਾਲ ਭੋਲੇਨਾਥ ਜੀ ਨੂੰ ਜਲ ਅਰਪਿਤ ਕਰੋ ਤੇ ਜਲ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਫਿਰ ਉਸੇ ਹੀ ਬੇਲ ਪੱਤਰ ਨੂੰ ਤੁਸੀਂ ਉਠਾ ਲੈਣਾ ਹੈ ਤੇ ਉਠਾ ਕੇ ਨਾਗ ਦੇਵਤਾ ਤੇ ਵੀ ਅਰਪਿਤ ਕਰ ਸਕਦੇ ਹੋ। ਇਸ ਦੇ ਨਾਲ ਨਾਲ ਜਿਹੜਾ ਤੁਸੀਂ ਘੋਲ ਤਿਆਰ ਕੀਤਾ ਸੀ ਘਿਓ ਦਾ, ਦੁੱਧ ਦਾ ਤੇ ਚੀਨੀ ਦਾ, ਉਸ ਨੂੰ ਵੀ ਤੁਸੀਂ ਸ਼ਿਵਲਿੰਗ ਤੇ ਹੀ ਅਰਪਿਤ ਕਰ ਦੇਣਾ ਹੈ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਸ਼ਿਵਲਿੰਗ ਦਾ ਚਿੱਤਰ ਬਣਿਆ ਹੋਇਆ ਤੇ ਉਹਨਾਂ ਦੇ ਅੱਗੇ ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਇਸ ਘੋਲ ਨੂੰ ਕਿਸੇ ਪੇੜ ਪੌਦੇ ਦੇ ਅੰਦਰ ਉਹਨਾਂ ਦੀ ਜੜ੍ਹ ਦੇ ਵਿੱਚ ਉਸ ਘੋਲ ਨੂੰ ਤੁਸੀਂ ਪਾ ਸਕਦੇ ਹੋ। ਜੇਕਰ ਤੁਹਾਡੇ ਕੋਲ ਵੇਲ ਪੱਤਰ ਨਹੀਂ ਵੀ ਹੈਗਾ ਤਾਂ ਵੀ ਤੁਸੀਂ ਕੋਸ਼ਿਸ਼ ਜ਼ਰੂਰ ਕਰਿਓ ਕਿ ਵੇਲ ਪੱਤਰ ਮਿਲਾ ਕੇ ਹੀ ਤੁਸੀਂ ਅਰਪਿਤ ਕਰਿਓ। ਪਹਿਲਾਂ ਭੋਲੇਨਾਥ ਜੀ ਨੂੰ ਤੁਸੀਂ ਅਰਪਿਤ ਕਰਨਾ ਹੈ ਤੇ ਫਿਰ ਨਾਗ ਦੇਵਤਾ ਨੂੰ। ਅਰਪਿਤ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਹਾਨੂੰ ਥੋੜੇ ਜਿਹੇ ਫੁੱਲ ਕਿਤੋਂ ਵੀ ਮਿਲ ਜਾਂਦੇ ਆ ਤੇ ਫੁੱਲ ਤੁਸੀਂ ਅਰਪਿਤ ਜ਼ਰੂਰ ਕਰੋ, ਕਿਉਂਕਿ ਫੁੱਲਾਂ ਦੀ ਜਿਹੜੀ ਸੁਗੰਧ ਹੈ ਨਾਗ ਦੇਵਤਾ ਦੇ ਲਈ ਬਹੁਤ ਹੀ ਜ਼ਿਆਦਾ ਪਵਿੱਤਰ ਤੇ ਸ਼ੁਭ ਹੁੰਦੀ ਹੈ। ਅਗਰ ਤੁਹਾਨੂੰ ਫੁੱਲ ਨਹੀਂ ਵੀ ਮਿਲਦੇ ਤਾਂ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ, ਚਿੰਤਾ ਵਾਲੀ, ਤੁਸੀਂ ਇਹ ਬਾਕੀ ਦੀਆਂ ਸਾਰੀਆਂ ਚੀਜ਼ਾਂ ਤੁਸੀਂ ਅਰਪਿਤ ਕਰ ਸਕਦੇ ਹੋ। ਇਹ ਸਭ ਉਪਾਅ ਕਰਨ ਤੋਂ ਬਾਅਦ ਦੇ ਵਿੱਚ ਇੱਕ ਮੰਤਰ ਜਿਸ ਦਾ ਤੁਸੀਂ ਜਾਪ ਕਰਨਾ 21 ਵਾਰ ਵੀ ਕਰ ਸਕਦੇ ਹੋ ਤੇ 108 ਵਾਰ ਵੀ ਕਰ ਸਕਦੇ ਹੋ। ਮੰਤਰ ਹੀ ਓਮ ਨਾਗਿੰਦਰ ਨਾਰਾਇਣ ਨਮੇ ਹੈ। ਇਸ ਮੰਤਰ ਨੂੰ ਤੁਸੀਂ ਕਾਪੀ ਤੇ ਵੀ ਨੋਟ ਕਰ ਸਕਦੇ ਹੋ ਤੇ ਜੇਕਰ ਤੁਸੀਂ ਇਸ ਮੰਤਰ ਨੂੰ ਨਹੀਂ ਬੋਲ ਸਕਦੇ, ਤੁਹਾਨੂੰ ਟਫ ਲੱਗਦਾ ਬੋਲਣ ਦੇ ਵਿੱਚ, ਤੇ ਇਸੇ ਤਰੀਕੇ ਦੇ ਨਾਲ ਇਹ ਮੰਤਰ ਨਹੀਂ ਬੋਲ ਸਕਦੇ ਤਾਂ ਤੁਸੀਂ ਬੋਲ ਸਕਦੇ ਹੋ ਓਮ ਨਮः ਸ਼ਿਵਾਏ, ਓਮ ਨਮः ਸ਼ਿਵਾਏ। ਇਸ ਦਾ ਤੁਸੀਂ 21 ਵਾਰ ਤੇ ਜਾਂ ਫਿਰ 108 ਵਾਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਹੋਵੇਗਾ। ਓਮ ਨਮः ਸ਼ਿਵਾਏ ਦਾ ਜਾਪ ਤੁਸੀਂ ਆਰਾਮ ਦੇ ਨਾਲ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰਕੇ ਜਾਪ ਕਰੋਗੇ ਤੇ ਭਗਵਾਨ ਭੋਲੇਨਾਥ ਜੀ ਤੇ ਨਾਗ ਦੇਵਤਾ ਜੀ ਨੂੰ ਇਹ ਬਹੁਤ ਹੀ ਜ਼ਿਆਦਾ ਪ੍ਰਸੰਨ ਕਰੇਗਾ। ਇਸੇ ਤਰੀਕੇ ਦੇ ਨਾਲ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨਾਗ ਦੇਵਤਾ ਦੇ ਅੱਗੇ ਇੱਕ ਧੂਫ ਅਰਪਿਤ ਕਰਨੀ ਹੋਵੇਗੀ। ਉਹ ਧੂਫ ਹੋਵੇਗੀ ਗੂਗਲ ਦੀ। ਇਸੇ ਤਰੀਕੇ ਦੇ ਨਾਲ ਜੇਕਰ ਤੁਹਾਨੂੰ ਗੂਗਲ ਦੀ ਧੂਫ ਮਿਲ ਜਾਂਦੀ ਹੈ ਤਾਂ ਤੁਸੀਂ ਉਹੀ ਧੂਫ ਨੂੰ ਹੀ ਅਰਪਿਤ ਕਰਿਓ।
ਇਸ ਤੋਂ ਇਲਾਵਾ ਜੇਕਰ ਤੁਹਾਨੂੰ ਗੂਗਲ ਦੀ ਅਗਰਬੱਤੀ ਮਿਲ ਜਾਂਦੀ ਹੈ ਤੇ ਤੁਸੀਂ ਉਸ ਨੂੰ ਜਲਾ ਕੇ ਵੀ ਅਰਪਿਤ ਕਰ ਸਕਦੇ ਹੋ। ਪਰ ਜੇਕਰ ਇਹ ਦੋ ਚੀਜ਼ਾਂ ਜਾਂ ਫਿਰ ਕੋਈ ਵੀ ਚੀਜ਼ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਕਪੂਰ ਲੈ ਲਿਓ, ਜਿਹੜਾ ਕਿ ਆਪਣੇ ਪੂਜਾ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਅਕਸਰ ਹੀ ਸਾਨੂੰ ਆਸਾਨੀ ਦੇ ਨਾਲ ਮਿਲ ਜਾਂਦਾ ਹੈ। ਉਸ ਕਪੂਰ ਨੂੰ ਜਲਾ ਕੇ ਭੋਲੇਨਾਥ ਦੀ ਆਰਤੀ ਤੇ ਭਗਵਾਨ ਭੋਲੇਨਾਥ ਤੇ ਨਾਗ ਦੇਵਤਾ ਦੀ ਆਰਤੀ ਤੁਸੀਂ ਕਰ ਸਕਦੇ ਹੋ। ਪਰ ਤੁਸੀਂ ਕੋਸ਼ਿਸ਼ ਕਰਿਓ ਕਿ ਇਸ ਵਿਸ਼ੇਸ਼ ਦਿਨ ਗੂਗਲ ਦੀ ਧੂਫ ਲਿਆ ਕੇ ਹੀ ਤੁਸੀਂ ਅਰਪਿਤ ਕਰਿਓ। ਤੇ ਇਸ ਦੇ ਨਾਲ ਨਾਲ ਫਿਰ ਉਸ ਧੂਏ ਨੂੰ, ਉਸ ਧੂਣੀ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਹਰ ਇੱਕ ਜਗ੍ਹਾ ਤੇ ਤੁਸੀਂ ਘੁਮਾਉਣਾ ਹੈ। ਜਿਹੜਾ ਤੁਸੀਂ ਉਪਾਅ ਕਰ ਰਹੇ ਹੋ ਨਾ, ਉਹ ਇੱਥੇ ਜਾ ਕੇ ਹੀ ਸਮਾਪਤ ਹੋਵੇਗਾ। ਤੇ ਇਸ ਤੋਂ ਇਲਾਵਾ ਜਿਹੜੇ ਤੁਹਾਡੇ ਘਰ ਦੇ ਵਿੱਚ ਵਾਸਤੂ ਦੋਸ਼ ਹੈ ਉਹ ਵੀ ਸਮਾਪਤ ਹੋ ਜਾਵੇਗਾ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਕਪੂਰ ਜਲਾਓਗੇ ਤਾਂ ਕਪੂਰ ਜਲਾਉਣ ਦੇ ਨਾਲ ਵੀ ਤੁਹਾਡੇ ਘਰ ਦਾ ਵਾਸਤੂ ਦੋਸ਼ ਹੈ ਜਿਹੜਾ ਉਹ ਦੂਰ ਹੋ ਜਾਵੇਗਾ। ਪਰ ਇਸ ਵਿਸ਼ੇਸ਼ ਦਿਨ ਤੇ ਜਿੰਨੇ ਵੀ ਰਾਹੂ, ਕੇਤੂ, ਸ਼ਨੀ, ਕਹਿਣ ਦਾ ਭਾਵ ਕਿ ਜਿੰਨੇ ਵੀ ਦੋਸ਼ ਹੁੰਦੇ ਆ ਉਹ ਸਾਰੇ ਹੀ ਗੂਗਲ ਦੀ ਧੂਫ ਦੇ ਨਾਲ ਸਮਾਪਤ ਹੋ ਜਾਂਦੇ ਨੇ। ਜਦੋਂ ਤੁਸੀਂ ਇਸ ਉਪਾਅ ਨੂੰ ਆਪਣੇ ਘਰ ਦੇ ਵਿੱਚ ਕਰੋਗੇ ਤਾਂ ਤੁਹਾਨੂੰ ਖੁਦ ਨੂੰ ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਚਮਤਕਾਰ ਦੇਖਣ ਨੂੰ ਮਿਲੇਗਾ। ਤੁਹਾਡੇ ਘਰ ਦੇ ਵਿੱਚ ਕੁਝ ਚੰਗਾ ਹੀ ਹੋਣਾ ਸ਼ੁਰੂ ਹੋ ਜਾਏਗਾ, ਵਧੀਆ ਤੋਂ ਵਧੀਆ ਹੋਣਾ ਸ਼ੁਰੂ ਹੋਵੇਗਾ। ਤੁਹਾਡੇ ਘਰ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਪੋਜ਼ਿਟਿਵਿਟੀ ਫੈਲ ਜਾਵੇਗੀ ਤੇ ਜਿਹੜਾ ਤੁਹਾਡਾ ਮਨ ਹੋਵੇਗਾ ਜੋ ਕਿ ਬਿਨਾਂ ਕਾਰਨ ਤੇ ਅਕਸਰ ਹੀ ਦੁਖੀ ਰਹਿੰਦਾ ਹੈ ਤੇ ਉਹ ਬਿਨਾਂ ਕਾਰਨ ਤੋਂ ਹੀ ਖੁਸ਼ੀ-ਖੁਸ਼ੀ ਰਹਿਣ ਲੱਗ ਪਵੇਗਾ ਤੇ ਤੁਹਾਨੂੰ ਇਹ ਲੱਗੇਗਾ ਕਿ ਮਨ ਦੇ ਵਿੱਚ ਕੁਝ ਚੰਗਾ ਮਹਿਸੂਸ ਹੋ ਰਿਹਾ ਹੈ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਗੂਗਲ ਦੀ ਧੂਫ ਹੀ ਮੰਗਾਇਓ ਤੇ ਇਸ ਵਿਸ਼ੇਸ਼ ਦਿਨ ਤੇ ਤੁਸੀਂ ਗੂਗਲ ਦੀ ਧੂਫ ਜ਼ਰੂਰ ਦਿਖਾਇਓ ਆਪਣੇ ਘਰ ਦੇ ਵਿੱਚ। ਭਗਵਾਨ ਭੋਲੇਨਾਥ ਤੇ ਨਾਗ ਦੇਵਤਾ ਨੂੰ ਅਰਪਿਤ ਕਰਦੇ ਹੋਏ ਤੁਸੀਂ ਆਪਣੇ ਪੂਰੇ ਘਰ ਦੇ ਵਿੱਚ ਘੁਮਾ ਲੈਣੀ ਹੈ। ਤੇ ਭਗਵਾਨ ਭੋਲੇਨਾਥ ਤੇ ਨਾਗ ਦੇਵਤਾ ਤੇ ਜਿੰਨੀ ਵੀ ਤੁਹਾਡੇ ਘਰ ਦੇ ਵਿੱਚ ਨੈਗੇਟਿਵਿਟੀ ਹੈ ਉਹਨਾਂ ਨੂੰ ਦੂਰ ਕਰਨ ਦੀ ਪ੍ਰਾਰਥਨਾ ਕਰੋ। ਘਰ ਦੇ ਵਿੱਚ ਮੰਗਲ ਕਾਰਜ ਹੈ ਜਿਹੜਾ ਉਹ ਜਲਦੀ ਤੋਂ ਜਲਦੀ ਹੋ ਜਾਵੇ, ਤੁਸੀਂ ਇਸ ਤਰੀਕੇ ਦੇ ਨਾਲ ਪ੍ਰਾਰਥਨਾ ਕਰਨੀ ਹੈ। ਬੱਚਿਆਂ ਦੇ ਵਿਆਹ ਦੇ ਵਿੱਚ ਚੱਲ ਰਿਹਾ ਕੋਈ ਦੋਸ਼ ਕੁੰਡਲੀ ਦੇ ਵਿੱਚ, ਬੱਚਿਆਂ ਦੇ ਵਿਆਹ ਦਾ ਜਲਦੀ ਤੋਂ ਜਲਦੀ ਯੋਗ ਬਣੇ ਤੇ ਸਾਰੇ ਦੋਸ਼ ਠੀਕ ਹੋਣ, ਦੂਰ ਹੋਣ, ਇਹ ਪ੍ਰਾਰਥਨਾ ਵੀ ਤੁਸੀਂ ਕਰਨੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਛੋਟਾ ਜਿਹਾ ਉਪਾਅ ਤੇ ਜਾਣਕਾਰੀ ਜੋ ਕਿ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਿਆ ਹੈ। ਜੇਕਰ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਉਪਾਅ ਦੀ ਜਾਣਕਾਰੀ ਤੇ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਕਰਿਓ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ।